ਜਦੋਂ ਸੰਨ ਸਤਾਰਾਂ ਸੌ ਪੰਤਾਲੀ ਦੇ ਨੇੜੇ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ ਹੈ, ਪਿਛਲੇ ਦੀਵਾਨਾਂ ਵਿੱਚ ਇਤਿਹਾਸ ਆਰੰਭ ਸੀ ਕਿ ਜਿਨ੍ਹਾਂ ਨੇ ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਅਰਦਾਸ ਵਿੱਚ ਉਹਨਾਂ ਦਾ ਆਪਾਂ ਧਿਆਨ ਧਰਦੇ ਹਾਂ, ਔਰ ਜਿਨ੍ਹਾਂ ਨੇ ਆਪਣੇ ਖੋਪਰ ਲੁਹਾ ਲਏ। ਕੇਸਾਂ ਦੀ ਮਹੱਤਤਾ ਕੀ ਏ, ਇਹ ਭਾਈ ਤਾਰੂ ਸਿੰਘ ਦੇ ਜੀਵਨ ਨੂੰ ਪੜ੍ਹ ਕੇ ਪਤਾ ਲੱਗਦਾ ਹੈ। ਉਹ ਭਾਈ ਤਾਰੂ ਸਿੰਘ ਜਿਹੜਾ ਅੰਮ੍ਰਿਤਸਰ ਦੇ ਜ਼ਿਲ੍ਹੇ ਦਾ ਪਿੰਡ ਹੈ ਪੂਹਲਾ, ਪੂਹਲੇ ਪਿੰਡ ਵਿੱਚ ਇੱਕ ਕਿਰਤੀ ਪਰਿਵਾਰ ਵਸਣ ਵਾਲਾ ਜ਼ਿਮੀਂਦਾਰਾ ਕਰਦਾ ਛੋਟਾ ਮੋਟਾ, ਔਰ ਜਿੱਥੇ ਆਪਣੇ ਪਰਿਵਾਰ ਦੀ ਪਾਲਣਾ ਕਰਦੇ ਨੇ ਉੱਥੇ ਆਏ ਗਏ ਅਤਿਥੀ ਲੋੜਵੰਦ ਦੀ ਮਦਦ ਵੀ ਕਰਦਾ ਇਹ ਪਰਿਵਾਰ, ਜਿਹਦੇ ਵਿੱਚ ਭਾਈ ਤਾਰੂ ਸਿੰਘ ਦਾ ਪਿਤਾ ਭਾਈ ਜੋਧ ਸਿੰਘ, ਉਹ ਸੱਚ ਖੰਡ ਪਿਆਲਾ ਕਰ ਗਏ ਸਨ। ਉਹਨਾਂ ਤੋਂ ਬਾਅਦ ਉਹਨਾਂ ਦਾ ਪਰਿਵਾਰ, ਜਿੱਥੇ ਭਾਈ ਤਾਰੂ ਸਿੰਘ, ਉਹਨਾਂ ਦੇ ਮਾਤਾ ਧਰਮ ਕੌਰ ਤੇ ਇੱਕ ਭੈਣ ਹੈ ਬੀਬੀ ਤਾਰੋ, ਇਹ ਤਿੰਨ ਪਰਿਵਾਰ ਦੇ ਮੈਂਬਰ ਨੇ। ਕਿਰਤੀ ਪਰਿਵਾਰ ਹੈ, ਮਿਹਨਤ ਕਰਦਾ, ਮੁਸ਼ੱਕਤ ਕਰਦਾ ਹੈ, ਔਰ ਜਦੋਂ ਕਿਸੇ ਲੋੜਵੰਦ ਨੂੰ ਲੋੜ ਹੁੰਦੀ ਏ ਇਹ ਮਦਦ ਲਈ ਅੱਗੇ ਆ ਜਾਂਦਾ ਹੈ। ਜਦੋਂ ਕੋਈ ਜਾਬਰ ਗਰਵਾਲਾ ਧੀਆਂ ਭੈਣਾਂ ਤੇ ਅੱਖ ਰੱਖਦਾ ਹੈ, ਉਸ ਵਕਤ ਇਹ ਭਾਈ ਤਾਰੂ ਸਿੰਘ ਯੋਧਿਆਂ ਨੂੰ ਨਾਲ ਲੈ ਕੇ ਡਟ ਜਾਂਦਾ ਹੈ ਔਰ ਉਹ ਜ਼ਾਲਮ ਨੂੰ ਸੋਧ ਕੇ ਧੀ ਭੈਣ ਨੂੰ ਛੁਡਾ ਕੇ ਉਹਦੇ ਘਰ ਪਹੁੰਚਾਉਂਦਾ ਹੈ। ਇਸ ਦਾ ਪਰਉਪਕਾਰ ਹੈ। ਪਰ ਉਸ ਵਕਤ ਲਾਹੌਰ ਦਾ ਗਵਰਨਰ ਸੀ, ਵੱਡਾ ਲਾਹੌਰ ਜਿਹੜਾ ਕਦੇ ਪੰਜਾਬ ਦੀ ਰਾਜਧਾਨੀ ਸੀ, ਅੱਜ ਪਾਕਿਸਤਾਨ ਵਿੱਚ, ਉਹ ਲਾਹੌਰ ਉਹਦਾ ਗਵਰਨਰ ਸੀ ਜ਼ਕਰੀਆ ਖਾਨ। ਇਹ ਜ਼ਕਰੀਆ ਖਾਨ ਨੇ ਸਿੱਖਾਂ ਤੇ ਅੱਖ ਰੱਖੀ। ਕਿਉਂ ਸਿੱਖਾਂ ਤੇ ਅੱਖ ਰੱਖੀ? ਇਸ ਕਰਕੇ ਪੰਜਾਬ ਦੀ ਧਰਤੀ ਤੇ ਹਮੇਸ਼ਾ ਅੱਖ ਰੱਖੀ ਗਈ। ਉਹ ਇਸ ਕਰਕੇ ਅੱਖ ਰੱਖੀ ਜਾਂਦੀ ਸੀ, ਪੰਜਾਬ ਦੇ ਲੋਕ ਜੁਝਾਰੂ ਨੇ, ਇਹ ਕਿਰਤੀ ਨੇ, ਮਿਹਨਤੀ ਨੇ, ਜਦੋਂ ਕਿਸੇ ਤੇ ਜ਼ੁਲਮ ਹੁੰਦਾ ਛਾਤੀ ਮੋਹਰੇ ਡਾਹ ਲੈਂਦੇ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਦਬਾਇਆ ਗਿਆ। ਇਤਿਹਾਸ ਕਹਿੰਦਾ ਭਾਈ ਤਾਰੂ ਸਿੰਘ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ ਨੇ ਆਰਡਰ ਕੀਤੇ, ਇਹ ਭਾਈ ਤਾਰੂ ਸਿੰਘ ਨੂੰ ਜੰਜੀਰਾਂ ਵਿੱਚ ਜਕੜ ਕੇ ਲਾਹੌਰ ਪਹੁੰਚਾਇਆ ਜਾਵੇ। ਸਿਪਾਹੀ ਜਾਂਦੇ ਨੇ, ਭਾਈ ਤਾਰੂ ਸਿੰਘ ਨੂੰ ਜੰਜੀਰਾਂ ਵਿੱਚ ਜਕੜ ਲੈਂਦੇ ਨੇ ਔਰ ਇਹਦੀ ਭੈਣ ਨੂੰ ਵੀ ਜੰਜੀਰਾਂ ਵਿੱਚ ਜਕੜ ਲੈਂਦੇ ਨੇ। ਇਹਦੀ ਭੈਣ ਨੂੰ ਪਿੰਡ ਪੜਾਣੇ ਦੇ ਨੇੜੇ ਵੱਡਾ ਇਕੱਠ ਕਰਕੇ ਲੋਕਾਂ ਨੇ, ਜਿਹੜੇ ਭਾਈ ਤਾਰੂ ਸਿੰਘ ਦੇ ਨਾਲ ਹਮਾਇਤ ਰੱਖਦੇ ਸਨ, ਇਕੱਠੇ ਹੋ ਕੇ ਭੈਣ ਨੂੰ ਤਾਂ ਛੁਡਾ ਲਿਆ, ਪਰ ਭਾਈ ਤਾਰੂ ਸਿੰਘ ਲਾਹੌਰ ਸੂਬੇਦਾਰ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਇਸ ਨੂੰ ਪੇਸ਼ ਕੀਤਾ ਗਿਆ। ਪਹਿਲਾਂ ਤਸੀਹੇ ਦਿੱਤੇ ਗਏ, ਫਿਰ ਜ਼ਕਰੀਆ ਖਾਨ ਨੇ ਪੁੱਛਿਆ, ਓਏ ਭਾਈ ਤਾਰੂ ਸਿੰਘ, ਸਾਨੂੰ ਪਤਾ ਲੱਗਿਆ ਤੂੰ ਵੱਡਾ ਪਰਉਪਕਾਰੀ ਬਣਦਾ ਹੈ ਔਰ ਜਿਹੜੇ ਸਿੰਘ ਜੰਗਲਾਂ ਵਿੱਚ ਸ਼ਰਨ ਲੈਂਦੇ ਨੇ ਉਹਨਾਂ ਨੂੰ ਪ੍ਰਸ਼ਾਦਾ ਤੂੰ ਛਕਾਉਂਦਾ ਹੈ, ਆਏ ਗਏ ਲੋੜਵੰਦ ਦੀ ਮਦਦ ਕਰਦਾ ਹੈ, ਪੱਟੀ ਦੇ ਹਾਕਮ।